ਆਪਣੇ ਦਫ਼ਤਰ 'ਚ ਲਾਇਬ੍ਰੇਰੀ ਦੀ ਸਥਾਪਨਾ ਕਰਨ ਨਾਲ ਪੰਜਾਬ ਫੂਡ ਕਮਿਸ਼ਨ ਦੇਸ਼ ਭਰ ਵਿੱਚੋਂ ਬਣਿਆ ਮੋਹਰੀ। ਜਦੋਂ ਤੋਂ ਪੰਜਾਬ ਫੂਡ ਕਮਿਸ਼ਨ ਦੀ ਵਾਗਡੋਰ ਬਾਲਮੁਕੰਦ ਸ਼ਰਮਾ ਨੇ ਸੰਭਾਲੀ ਹੈ, ਉਦੋਂ ਤੋਂ ਪੰਜਾਬ ਫੂਡ ਕਮਿਸ਼ਨ ਨਵੇਂ ਸੱਦੇ ਸਥਾਪਿਤ ਕਰ ਰਿਹਾ ਹੈ। ਇਸ ਦੀ ਤਾਜ਼ਾ ਮਿਸਾਲ ਹੈ ਪੰਜਾਬ ਫੂਡ ਕਮਿਸ਼ਨ ਚੰਡੀਗੜ੍ਹ ਦੇ ਦਫ਼ਤਰ 'ਚ ਲਾਇਬ੍ਰੇਰੀ ਦੀ ਸਥਾਪਨਾ ਕਰਨਾ। ਇਸ ਤਰ੍ਹਾਂ ਇਹ ਆਪਣੇ ਦਫ਼ਤਰ ਵਿੱਚ ਲਾਇਬ੍ਰੇਰੀ ਦੀ ਸਥਾਪਨਾ ਕਰਨ ਵਾਲਾ ਦੇਸ਼ ਭਰ ਵਿੱਚ ਪਹਿਲਾ ਫੂਡ ਕਮਿਸ਼ਨ ਬਣ ਗਿਆ ਹੈ। ਫੂਡ ਕਮਿਸ਼ਨ ਦੀ ਇਸ ਲਾਇਬ੍ਰੇਰੀ ਦਾ ਉਦਘਾਟਨ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਸਾਂਝੇ ਤੌਰ ਤੇ ਕੀਤਾ। ਇਸ ਮੌਕੇ ਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠਾਂ ਦੇ ਭੋਗ ਪਾਏ ਗਏ ਅਤੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਗਿਆ। ਫੂਡ ਕਮਿਸ਼ਨ ਦੇ ਚੇਅਰਮੈਨ ਬਾਲਮੁਕੰਦ ਸ਼ਰਮਾ ਨੇ ਦੱਸਿਆ ਕਿ ਪੰਜਾਬ ਫੂਡ ਕਮਿਸ਼ਨ ਦੇਸ਼ ਦਾ ਪਹਿਲਾ ਫੂਡ ਕਮਿਸ਼ਨ ਬਣ ਗਿਆ ਹੈ, ਜਿਸ ਨੇ ਆਪਣੇ ਦਫ਼ਤਰ 'ਚ ਇਸ ਤਰ੍ਹਾਂ ਦੀ ਲਾਇਬ੍ਰੇਰੀ ਦੀ ਸਥਾਪਨਾ ਕੀਤੀ ਹੋਵੇ। ਇਹ ਪ੍ਰਾਪਤੀ ਨਾ ਕੇਵਲ ਸੂਬੇ ਲਈ ਮਾਣ ਵਾਲੀ ਗੱਲ ਹੈ, ਬਲਕਿ ਇਹ ਹੋਰ ਰਾਜਾਂ ਲਈ ਪ੍ਰੇਰਨਾ ਦਾ ਕੰਮ ਵੀ ਕਰੇਗੀ। ਇਸ ਲਾਇਬ੍ਰੇਰੀ ਨੂੰ ਸਥਾਪਿਤ ਕਰਨ ਦੇ ਮਕਸਦ ਬਾਰੇ ਚਾਨਣਾ ਪਾਉਂਦਿਆਂ ਉਹਨਾਂ ਕਿਹਾ ਕਿ ਇਸ ਲਾਇਬ੍ਰੇਰੀ ਵਿੱਚ ਰਾਸ਼ਟਰੀ ਖੁਰਾਕ ਸਿੱਖਿਆ ਐਕਟ ਬਾਰੇ ਦਸਤਾਵੇਜ਼ਾਂ, ਸੰਵਿਧਾਨਕ ਉਪਬੰਧਾਂ, ਨਿਆਂਇਕ ਫੈਸਲਿਆਂ, ਖੇਤੀਬਾੜੀ, ਪੋਸ਼ਣ ਤੇ ਲੋਕ ਭਲਾਈ ਯੋਜਨਾਵਾਂ ਨਾਲ ਸੰਬੰਧਿਤ ਕਿਤਾਬਾਂ ਅਤੇ ਹੋਰ ਸਮੱਗਰੀ ਹੋਣ ਕਰਕੇ ਇਹ ਫੂਡ ਕਮਿਸ਼ਨ ਦੇ ਕੰਮਕਾਜ ਵਿੱਚ ਪਾਰਦਰਸ਼ਤਾ, ਗੁਣਵੱਤਾ ਅਤੇ ਇੱਕ ਨਿਰਪੱਖ ਫੈਸਲਾ ਲੈਣ ਦੀ ਪ੍ਰਕਿਰਿਆ ਨੂੰ ਮਜ਼ਬੂਤ ਕਰੇਗਾ। ਜ਼ਿਕਰਯੋਗ ਤੱਥ ਇਹ ਵੀ ਹੈ ਕਿ ਪੰਜਾਬ ਫੂਡ ਕਮਿਸ਼ਨ ਦੀਆਂ ਕੀਤੀਆਂ ਜਾ ਰਹੀਆਂ ਨਿਵੇਕਲੀਆਂ ਸਰਗਰਮੀਆਂ ਤੇ ਪਹਿਲਕਦਮੀਆਂ ਦੀ ਚਰਚਾ ਭਾਰਤ ਦੇ ਖੁਰਾਕ ਮੰਤਰਾਲੇ ਤੱਕ ਵੀ ਪੁੱਜ ਚੁੱਕੀ ਹੈ। ਸ਼ਾਇਦ ਇਸੇ ਕਰਕੇ ਅਗਲੇ ਮਹੀਨੇ ਭਾਰਤ ਦੇ ਖੁਰਾਕ ਮੰਤਰੀ ਦੀ ਅਗਵਾਈ 'ਚ ਦਿੱਲੀ ਵਿਖੇ ਹੋਣ ਵਾਲੀ ਭਾਰਤ ਦੇ ਸਾਰੇ ਫੂਡ ਕਮਿਸ਼ਨ ਦੇ ਚੇਅਰਮੈਨਾਂ ਤੇ ਮੈਂਬਰਾਂ ਦੀ ਵਿਸ਼ੇਸ਼ ਇਕੱਤਰਤਾ ਵਿੱਚ ਬਾਲਮੁਕੰਦ ਸ਼ਰਮਾ ਨੂੰ ਵਿਸ਼ੇਸ਼ ਵਕਤਾ ਵਜੋਂ ਸ਼ਿਰਕਤ ਕਰਨ ਦਾ ਸੱਦਾ ਭੇਜਿਆ ਗਿਆ ਹੈ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਆਪਣੇ ਭਾਸ਼ਣ ਵਿੱਚ ਇਸ ਪਹਿਲਕਦਮੀ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅਜਿਹੀਆਂ ਲਾਇਬ੍ਰੇਰੀਆਂ ਸੰਵਿਧਾਨਕ ਸੰਸਥਾਵਾਂ ਨੂੰ ਮਜ਼ਬੂਤ ਕਰਦੀਆਂ ਹਨ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪੰਜਾਬ ਫੂਡ ਕਮਿਸ਼ਨ ਦਾ ਇਹ ਕਦਮ ਖੁਰਾਕ ਸੁਰੱਖਿਆ ਵਾਸਤੇ ਅਤੇ ਕਿਸਾਨਾਂ ਤੇ ਗਰੀਬਾਂ ਦੀ ਭਲਾਈ ਲਈ ਲਾਹੇਵੰਦਾ ਸਾਬਤ ਹੋਵੇਗਾ। ਇਸ ਮੌਕੇ ਤੇ ਪੰਜਾਬ ਫੂਡ ਕਮਿਸ਼ਨ ਦੇ ਮੈਂਬਰ ਵਿਜੇ ਦੱਤ, ਚੇਤਨ ਪ੍ਰਕਾਸ਼ ਧਾਲੀਵਾਲ ਅਤੇ ਜਸਵੀਰ ਸਿੰਘ ਸੇਖੋਂ ਹਾਜ਼ਰ ਸਨ। ਆਓ ਦਿਖਾਵਾਂ ਇਹਨਾਂ ਨਿਵੇਕਲੀਆਂ ਪਹਿਲਕਦਮੀਆਂ ਦੀ ਇੱਕ ਝਲਕ।
ਕਿ ਜਿੰਨੀਆਂ ਵੀ ਸੂਬੇ ਵਿੱਚ ਸਮਾਜ ਸੇਵੀ ਸੰਸਥਾਵਾਂ, ਵੈਲਫੇਅਰ ਬਾਡੀਜ਼ ਆ, ਚਾਹੇ ਉਹ ਕਹਿ ਲਓ ਪਿੰਗਲਵਾੜਾ, ਕੋਈ ਬਿਰਧ ਆਸ਼ਰਮ, ਕੋਈ ਵਿਧਵਾ ਆਸ਼ਰਮ, ਕੋਈ ਸਪੈਸ਼ਲ ਨੀਡ ਚਿਲਡਰਨ ਬੱਚਿਆਂ ਦਾ ਸਕੂਲ, ਇੱਦਾਂ ਦੇ ਅਦਾਰੇ ਬੜੇ ਚੱਲ ਰਹੇ ਆ ਕਿ ਉਹਨਾਂ ਅਦਾਰਿਆਂ ਦਾ ਤੁਸੀਂ ਆਇਡੈਂਟੀਫਾਈ ਕਰਕੇ ਤੇ ਜਿਹੜਾ ਫੂਡ ਮਹਿਕਮਾ, ਸੈਕਟਰੀ ਫੂਡ ਆਪਣੇ ਪੋਰਟਲ ਤੇ ਡਿਮਾਂਡ ਪਾ ਦੇਵੇ ਕਿ ਸਾਡੇ ਇੰਨੇ ਇੰਨੇ ਮੈਂਬਰ ਆ, ਉਹਨਾਂ ਸਾਰਿਆਂ ਦਾ ਰਾਸ਼ਨ 15 ਕਿਲੋ ਪਰ ਹੈੱਡ ਪਰ ਮੰਥ ਕਣਕ ਤੇ ਚਾਵਲ, ਸਬਸਿਡੀ ਰੇਟ ਤੇ, ਕਹਿੰਦੇ 39 ਰੁਪਏ ਕਿਲੋ ਅਸੀਂ ਦਿੰਦੇ ਆ ਆਰਮੀ ਨੂੰ, ਤੁਹਾਨੂੰ ਦੇਵਾਂਗੇ 4.25 ਰੁਪਏ, 5.25 ਰੁਪਏ ਕਿਲੋ ਚਾਵਲ ਤੇ ਕਣਕ। ਤੇ ਮੈਂ ਆਉਂਦੇ ਹੀ ਬੇਨਤੀ ਕੀਤੀ ਸਮਾਜ ਭਲਾਈ ਮੰਤਰੀ ਮੈਡਮ ਬਲਜੀਤ ਕੌਰ ਜੀ ਨੂੰ ਕਿ ਤੁਸੀਂ ਇਹ ਸਰਵੇ ਕਰਾਓ, 1 ਅਪ੍ਰੈਲ 2026 ਤੋਂ ਅਸੀਂ ਇਹ ਲਾਹਾ ਲਈਏ। ਸੋ ਮੇਰੇ ਕਹਿਣ ਦਾ ਭਾਵ ਆ ਕਿ ਫੂਡ ਕਮਿਸ਼ਨ ਜਾਣਿਆ ਜਾਂਦਾ ਸੀਗਾ ਮਿਡ ਡੇ ਮੀਲ, ਆਂਗਣਵਾੜੀ ਜਾਂ ਰਾਸ਼ਨ ਡਿਪੂਆਂ ਲਈ, ਪਰ ਸਾਡੇ ਮੈਂਬਰਾਂ ਸਾਹਿਬਾਨ ਨੇ ਐਕਟ ਪੜ੍ਹ ਕੇ ਸਾਨੂੰ ਉਤਸ਼ਾਹਤ ਕੀਤਾ ਕਿ ਅਸੀਂ ਦਾਇਰਾ ਪੜ੍ਹੀਏ ਆਪਣਾ। ਉਹ ਦਾਇਰੇ ਪੜ੍ਹਿਆ, ਐਡੋਲੈਸੈਂਟ ਗਰਲ ਹੈਲਥ ਕੇਅਰ, ਕਿਸ਼ੋਰ ਬੱਚੀਆਂ ਵਾਸਤੇ ਸਕੂਲਾਂ ਵਿੱਚ ਸੈਨੀਟਰੀ ਨੈਪਕਿਨ ਪੈਡ ਅਵੇਲੇਬਲ ਹੈ, ਅਸੀਂ ਚੈੱਕ ਕਰਦੇ ਹਾਂ। ਕੀ ਸਾਡੀਆਂ ਸੰਸਥਾਵਾਂ ਵਿੱਚ ਅਸੀਂ ਭੋਜਨ ਪਹੁੰਚਾ ਸਕਦੇ ਹਾਂ? ਸਾਡਾ ਦਾਇਿਤਵ ਆ। ਸੋ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਆਪਣੇ ਆਪਣੇ ਆਲੇ ਦੁਆਲੇ ਜਾਣ ਪਛਾਣ 'ਚ ਜਿੰਨੇ ਵੀ ਸਮਾਜ ਭਲਾਈ ਅਦਾਰੇ ਆ, ਉਹਨਾਂ ਦੀ ਪਛਾਣ ਸਮਾਜ ਭਲਾਈ ਮਹਿਕਮੇ ਨੂੰ ਲਿਖਾਓ, ਤਾਂ ਕਿ ਅਸੀਂ ਰਾਸ਼ਨ ਦਾ ਪ੍ਰਬੰਧ ਕਰਕੇ 1 ਅਪ੍ਰੈਲ 26 ਤੋਂ ਉਹ ਰਾਸ਼ਨ ਦੇਣ ਦੇ ਕਾਬਿਲ ਹੋ ਸਕੀਏ।
ਦੋਸਤੋ, ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਦੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।